ਸੋਚੋ, ਇੱਕ ਦਿਨ ਸਵੇਰੇ ਤੁਸੀਂ ਖੂਹ ਤੇ ਪਾਣੀ ਕੱਢਣ ਜਾਓ ਤੇ ਬਾਲਟੀ ਖਾਲੀ ਚੜ੍ਹ ਕੇ ਆ ਜਾਵੇ। ਕੀ ਇਹ ਸਿਰਫ਼ ਕਹਾਣੀ ਹੈ? ਨਹੀਂ, ਇਹ ਪੰਜਾਬ ਦੇ ਕਈ ਪਿੰਡਾਂ ਦੀ ਆਉਣ ਵਾਲੀ ਹਕੀਕਤ ਹੈ। ਪੰਜਾਬ ਦਾ ਪਾਣੀ, ਜ਼ਮੀਨ ਦਾ ਪਾਣੀ ਹਰ ਸਾਲ 50 ਸੈਂਟੀਮੀਟਰ ਹੇਠਾਂ ਡਿੱਗ ਰਿਹਾ ਹੈ। 70 ਦੇ ਦਹਾਕੇ ਵਿੱਚ 15 ਫੁੱਟ ਤੇ ਮਿਲਦਾ ਸੀ, ਅੱਜ 200 ਫੁੱਟ ਤੋਂ ਵੀ ਹੇਠਾਂ। ਤੇ ਕਾਰਨ? 1 ਏਕੜ ਝੋਨਾ, 5-6 ਲੱਖ ਲੀਟਰ ਪਾਣੀ। ਜੇ ਇਹ ਗਤੀ ਰਹੀ ਤਾਂ ਅਗਲੀ ਪੀੜ੍ਹੀ ਸਿਰਫ਼ ਨਲਕਿਆਂ ਦੀ ਖੜਕ ਸੁਣੇਗੀ, ਪਾਣੀ ਨਹੀਂ ਦੇਖੇਗੀ। 150 ਵਿੱਚੋਂ 118 ਬਲਾਕ ਓਵਰ ਐਕਸਪਲੋਇਟ ਸਰਕਾਰ ਵੱਲੋਂ ਘੋਸ਼ਿਤ ਕਰ ਦਿੱਤੇ ਗਏ ਨੇ। 2015 ਵਿੱਚ ਐਵਰੇਜ 140 ਫੁੱਟ, 2025 ਵਿੱਚ 180 ਫੁੱਟ ਤੋਂ ਪਾਰ। ਇਸ ਰਫ਼ਤਾਰ ਨਾਲ ਪਾਣੀ ਹੇਠਾਂ ਜਾ ਰਿਹਾ ਹੈ। ਝੋਨੇ ਨਾਲੋਂ ਮੂੰਗੀ ਤੇ ਛੋਲੇ ਜਾਂ ਹੋਰ ਫਸਲਾਂ 20 ਗੁਣਾ ਘੱਟ ਪਾਣੀ ਪੀਂਦੇ ਹਨ। ਪਰ ਅਸੀਂ ਕੀ ਕਰ ਰਹੇ ਹਾਂ? ਸਾਰੇ ਪਾਸੇ ਝੋਨਾ ਹੀ ਝੋਨਾ। ਪਰ ਹੱਲ ਹੈ ਤੇ ਸਰਕਾਰ ਦੇ ਵੀ ਰਹੀ ਹੈ। ਡੀਐਸਆਰ ਨਾਲ, ਸੁੱਕੀ ਬਿਜਾਈ ਨਾਲ 20% ਪਾਣੀ ਬਚੇਗਾ। ਡ੍ਰਿਪ ਤੇ ਸਪ੍ਰਿੰਕਲਰ ਅਰਥਾਤ ਫੁਹਾਰਾ ਸਿਸਟਮ ਨਾਲ 80 ਤੋਂ 90% ਸਬਸਿਡੀ ਦੇ ਰਹੀ ਹੈ ਸਰਕਾਰ। ਪੀਐਮ ਕੁਸੁਮ ਯੋਜਨਾ ਦੇ ਅਧੀਨ ਸੂਰਜੀ ਪੰਪ ਤੇ, ਸੋਲਰ ਊਰਜਾ ਵਾਲੇ ਪੰਪ ਤੇ 60% ਤੱਕ ਸਰਕਾਰ ਸਬਸਿਡੀ ਦੇ ਰਹੀ ਹੈ। ਇੰਨੀਆਂ ਮੁਫਤ ਯੋਜਨਾਵਾਂ ਦੇ ਬਾਵਜੂਦ ਅਸੀਂ ਅਰਜ਼ੀ ਵੀ ਨਹੀਂ ਦੇ ਪਾਉਂਦੇ। ਮਾਲਵਾ ਦਾ ਇੱਕ ਕਿਸਾਨ ਝੋਨਾ ਛੱਡਿਆ, ਸ਼ਿਮਲਾ ਮਿਰਚਾਂ, ਮਟਰਾਂ ਤੇ ਸਬਜ਼ੀ ਦੀ ਖੇਤੀ ਕੀਤੀ। ਨਤੀਜਾ, ਪਾਣੀ ਅੱਧਾ ਵਰਤਿਆ, ਕਮਾਈ ਵੀ ਦੁੱਗਣੀ। ਇੱਕ ਹੋਰ ਪਿੰਡ ਸਾਂਝਾ ਟਰਾਂਸਪਲਾਂਟਰ ਕੀਤਾ, ਮਜ਼ਦੂਰੀ ਘੱਟ, ਖੇਤ ਇੱਕਸਾਰ ਤੇ ਫਸਲ ਵਧੀਆ। ਇਹੀ ਸੱਚੀ ਸੋਚ ਹੈ, ਖੁਦ ਬਚੋ ਤੇ ਹੋਰਾਂ ਨੂੰ ਬਚਾਓ। ਸੁਣੋ, ਜੇ ਅੱਜ ਨਾ ਬਦਲੇ ਤਾਂ ਕੱਲ੍ਹ ਰੋਣਾ ਪਵੇਗਾ। ਪਾਣੀ ਇੱਕ ਵਾਰੀ ਗਿਆ, ਮੁੜ ਕੇ ਨਹੀਂ ਆਉਂਦਾ। ਖੇਤ ਬਿਨਾਂ ਪਾਣੀ ਤੇ ਮਿੱਟੀ ਬਿਨਾਂ ਜ਼ਿੰਦਗੀ। ਤੇ ਇਹ ਗੱਲ ਕਿਸੇ ਸਰਕਾਰ, ਕਿਸੇ ਨੇਤਾ, ਕਿਸੇ ਐਨਜੀਓ ਦੀ ਨਹੀਂ, ਇਹ ਗੱਲ ਸਾਡੀ ਹੈ, ਸਾਡੀ ਜ਼ਿੰਮੇਵਾਰੀ। ਦੋਸਤੋ, ਪਾਣੀ ਤੇ ਕੋਈ ਕਰਜ਼ਾ ਨਹੀਂ, ਪਰ ਕਰਜ਼ੇ ਦਾ ਵਿਆਜ ਜ਼ਰੂਰ ਚੁਕਾਉਣਾ ਪੈਂਦਾ ਹੈ। ਜਿਸ ਪਿੰਡ ਦਾ ਪਾਣੀ ਖਤਮ ਹੋਇਆ, ਉੱਥੋਂ ਲੋਕ ਹੀ ਭੱਜ ਗਏ। ਕੀ ਤੁਸੀਂ ਚਾਹੋਗੇ ਤੁਹਾਡੇ ਬੱਚੇ ਪਿੰਡ ਛੱਡਣ? ਜੇ ਨਹੀਂ, ਤਾਂ ਅੱਜ ਤੋਂ ਹੀ, ਹੁਣੇ ਤੋਂ 1 ਏਕੜ ਤੇ ਝੋਨੇ ਦੀ ਜਗ੍ਹਾ ਮੂੰਗੀ, ਛੋਲੇ ਜਾਂ ਕੋਈ ਹੋਰ ਸਬਜ਼ੀ ਉਗਾਓ। ਆਓ, ਆਪਣੇ ਪਿੰਡ ਵਿੱਚ ਪਾਣੀ ਬਚਾਉਣ ਦੀ ਕਮੇਟੀ ਬਣਾਓ, ਸਰਕਾਰੀ ਯੋਜਨਾਵਾਂ ਦਾ ਪੂਰਾ ਲਾਭ ਲਓ, ਨਵੀਂ ਸੋਚ ਅਪਣਾਓ, ਪੁਰਾਣੀਆਂ ਆਦਤਾਂ ਨੂੰ ਛੱਡੋ। ਆਓ, ਮਿਲ ਕੇ ਪੰਜਾਬ ਨੂੰ ਸੁੱਕਣ ਤੋਂ ਬਚਾ ਸਕਦੇ ਹਾਂ। ਸਿਰਫ ਇੱਕ ਫੈਸਲਾ ਤੇ ਇੱਕ ਕਦਮ ਅੱਜ ਤੋਂ। ਯਾਦ ਰੱਖੋ, ਪੰਜਾਬ ਦੀ ਮਿੱਟੀ ਸੋਨੇ ਵਰਗੀ ਹੈ, ਪਰ ਪਾਣੀ ਬਿਨਾਂ ਇਹ ਧੂੜ ਹੈ। ਜੇ ਅਸੀਂ ਨਹੀਂ ਜਾਗੇ ਤਾਂ ਸਾਡਾ ਭਵਿੱਖ ਵੀ ਸੁੱਕ ਜਾਵੇਗਾ।
ਜਾਗੋ ਪੰਜਾਬ ਹੁਣੇ ਤੋਂ। ਧੰਨਵਾਦ।